ਮੈਂ ਕੱਲ੍ਹ ਹੀ ਹਵਾਰਾ ਕਲਾਂ ਪਿੰਡ ਦੇ ਵਿੱਚ ਗਿਆ ਸੀ। ਉੱਥੇ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ, ਉਹਨਾਂ ਦੇ ਮਾਤਾ ਜੀ ਬਹੁਤ ਬਿਰਧ ਤੇ ਬਿਮਾਰ ਆ ਤੇ ਉਹਨਾਂ ਦੀ ਇੱਕ ਇੱਛਾ ਵਾ ਕਿ ਮੈਂ ਆਪਣੇ ਪੁੱਤ ਦੇ ਆਖਰੀ ਵਾਰੀ ਦਰਸ਼ਨ ਕਰਾਂ, ਪੁੱਤ ਨੂੰ ਮਿਲਾਂ। ਪਰ ਅੱਜ ਸਮੇਂ ਦੇ ਹੁਕਮਰਾਨ ਸਿਆਲਕਾ ਸਾਹਿਬ ਬੈਠੇ ਆ, ਇਹਨਾਂ ਨੇ ਬਹੁਤ ਪੈਰਵਾਈ ਕੀਤੀ। ਅੱਜ ਸਮੇਂ ਦੇ ਹੁਕਮਰਾਨ 350 ਸਾਲ ਬਾਅਦ ਨੌਵੇਂ ਗੁਰੂ ਨਾਨਕ ਪਾਤਸ਼ਾਹ ਗੁਰੂ ਤੇਗ ਬਹਾਦਰ ਦੇ ਸਿੱਖਾਂ ਦੇ ਜਿਹੜੇ ਹੱਕ ਤੇ ਹਕੂਕ ਹਨ, ਬੰਦੀ ਸਿੰਘ ਉਹਨੂੰ ਦੱਬ ਕੇ ਬੈਠੇ ਹੋਏ। ਅੱਜ ਜਦੋਂ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਤਾਂ ਅੱਜ ਸਮੇਂ ਦੇ ਹੁਕਮਰਾਨਾਂ ਨੂੰ ਸਾਡੇ ਬੰਦੀ ਸਿੰਘਾਂ ਦਾ ਵੀ ਖਿਆਲ ਜਿਹੜਾ ਹੱਕ ਵਾ ਉਹ ਕਰਨਾ ਚਾਹੀਦਾ। ਵੇਖੋ ਤਵਾਰੀਖ ਕੀ ਕਹਿੰਦੀ ਹੈ। ਮਹਾਰਾਜਾ ਦਲੀਪ ਸਿੰਘ ਨੂੰ ਗੋਰੇ ਲਾਹੌਰ ਤੋਂ ਲੈ ਗਏ ਸੀ, ਪਰ 1861 ਦੇ ਵਿੱਚ ਕਲਕੱਤੇ ਦੀ ਧਰਤੀ ਤੇ ਮਾਂ ਦੇ ਪੁੱਤ ਦਾ ਮਿਲਾਪ ਗੋਰਿਆਂ ਵੀ ਕਰਵਾਤਾ ਸੀ। ਬਾਅਦ ਵਿੱਚ ਲੰਡਨ ਦੀ ਧਰਤੀ ਤੇ ਇਕੱਠੇ ਵੀ ਰਹੇ। ਉਹਨਾਂ ਨੂੰ ਤੇ ਬਾਹਰਲੇ ਕਹਿੰਦੇ ਸੀ, ਇਹਨਾਂ ਨੂੰ ਤੇ ਆਪਣੇ ਕਹਿੰਦੇ। ਇੱਕ ਮਾਂ ਜਿਹਦੀ ਉਮਰ 81 ਸਾਲ ਹੈ, ਉਹ ਆਪਣੇ ਜਜ਼ਬਾਤਾਂ ਦੇ ਤਹਿਤ ਆਪਣੇ ਪੁੱਤ ਨੂੰ ਮਿਲਣਾ ਚਾਹੁੰਦੀ ਆ। ਇੱਥੇ ਬੜੇ ਬੜੇ ਜਿਨ੍ਹਾਂ ਤੇ ਬਹੁਤ ਜ਼ਿਆਦਾ ਦੋਸ਼ ਵਾ, ਉਹਨਾਂ ਨੂੰ ਤੇ ਪੈਰੋਲਾਂ ਜਿਹੜੀਆਂ ਇਦਾਂ ਮਿਲਦੀਆਂ ਜਿੱਦਾਂ ਉਹ ਛੁੱਟੀਆਂ ਕੱਟਣ ਆਉਂਦੇ, ਪਿਕਨਿਕ ਮਨਾਉਣ ਆਉਂਦੇ ਆ, ਪਰ ਇੱਕ ਮਾਂ ਨੂੰ ਪੁੱਤ ਦੇ ਨਾਲ ਨਹੀਂ ਮਿਲਾਇਆ ਜਾ ਰਿਹਾ। ਅੱਜ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਪੂਰੇ ਸੰਸਾਰ ਦੇ ਅੰਦਰ ਮਨਾਈ ਜਾ ਰਹੀ ਆ, ਤਾਂ ਸਮੇਂ ਦੇ ਹੁਕਮਰਾਨਾਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਵਾ ਜਿਹੜੇ, ਇਹਨਾਂ ਦੇ ਹੱਕ ਤੇ ਹਕੂਕ ਵੀ ਦੇਖਣੇ ਚਾਹੀਦੇ। ਦੂਜੀ ਬੇਨਤੀ ਆ, ਕਲਗੀਧਰ ਪਾਤਸ਼ਾਹ ਕਹਿੰਦੇ ਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਸੱਚੇ ਪਾਤਸ਼ਾਹ ਨੇ ਸੀਸ ਦਿੱਤਾ ਪਰ ਸਿਰੜ ਨਹੀਂ ਦਿੱਤਾ। ਆਪਾਂ ਮਾਝੇ ਦੀ ਧਰਤੀ ਤੇ ਖੜੇ ਆ, ਬਾਬਾ ਜੀ ਬੰਧਨੀ ਕਲਾਂ ਵਾਲੇ ਲੰਮੇ ਸਮੇਂ ਤੋਂ ਇੱਥੇ ਗੁਰਮਤਿ ਦਾ ਪ੍ਰਚਾਰ ਕਰਦੇ, ਹੋਰ ਵੀ ਇਲਾਕਿਆਂ ਦੇ ਵਿੱਚ, ਪਰ ਅੱਜ ਜਿਹੜੇ ਸਿਰੜ ਦੀ ਗੱਲ ਵਾ ਕਿ ਗੁਰੂ ਤੇ ਭਰੋਸਾ, ਦੁੱਖ ਹੋਵੇ, ਸੁੱਖ ਹੋਵੇ, ਆਫਤ ਆ ਜਾਵੇ, ਮੁਸ਼ਕਲ ਆ ਜਾਵੇ, ਆਪਣੇ ਗੁਰੂ ਤੇ ਅਕੀਦਾ ਰੱਖਣਾ, ਅਸੀਂ ਵੀ ਸਿਰੜਾਂ ਦੇ ਵਿੱਚ ਪੱਕੇ ਹੋਈਏ, ਘਬਰਾਈਏ ਨਾ ਦੁੱਖਾਂ ਦੇ ਵਿੱਚ। ਸਾਨੂੰ ਸਾਡੇ ਗੁਰੂ ਨੇ ਕਿਹਾ ਵਾ ਅਰਦਾਸ ਕਰਨੀ ਆ, ਅਰਦਾਸ ਕਰਕੇ ਗੁਰੂ ਤੇ ਭਰੋਸਾ ਕਰਨਾ ਵਾ, ਬਾਣੀ ਦੇ ਪਹਿਰੇ ਵਧਾਉਣੇ ਆ, ਪਾਠ ਕਰਨਾ ਵਾ, ਜਿੰਨਾ ਕਰ ਸਕਦੇ ਸਿਮਰਨ ਕਰਨਾ ਵਾ। ਪਰ ਇਹ ਸਾਰਾ ਕੁਝ ਕਰਦਿਆਂ ਹੋਇਆਂ ਆਪਣੇ ਗੁਰੂ ਦੇ ਉੱਤੇ ਭਰੋਸਾ ਤੇ ਟੇਕ ਰੱਖਣੀ ਆ। ਅੱਜ ਵੀ ਲੋੜ ਆ ਅਸੀਂ ਸਿਰੜਾਂ ਦੇ ਵਿੱਚ ਪੱਕੇ ਹੋਈਏ। ਸੱਚੇ ਪਾਤਸ਼ਾਹ ਦੀ ਸ਼ਹਾਦਤ ਨੇ ਇਸ ਮੁਲਕ ਦੀ ਤਕਦੀਰ ਨੂੰ ਬਦਲਿਆ ਸੀ ਤੇ ਕਲਗੀਧਰ ਪਾਤਸ਼ਾਹ 1699 ਦੀ ਵਿਸਾਖੀ ਤੇ ਖਾਲਸਾ ਪੰਥ ਸਾਜ ਕੇ ਉਹਨੂੰ ਇੱਕ ਪਰਿਵਾਰ ਬਣਾਇਆ ਸੀ। ਅੱਜ ਵੀ ਬੜੀ ਲੋੜ ਵਾ ਇਸ ਭਾਵਨਾ ਨੂੰ ਸਮਝਣ ਦੀ। ਆਪਾਂ ਸਾਰੇ ਬੈਠੇ ਆ, ਖਾਲਸਾ ਪੰਥ ਗੁਰੂ ਦਾ ਇੱਕ ਪਰਿਵਾਰ ਹੈ। ਅਸੀਂ ਸਾਰੇ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦੇ ਹਾਂ। ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਸਾਹਿਬ ਕੌਰ ਜੀ, ਅਸੀਂ ਇੱਕ ਪਰਿਵਾਰ ਹਾਂ ਤੇ ਪਰਿਵਾਰ ਵਾਂਗ ਰਹੀਏ। ਅੱਜ ਕੌਮ ਦੀਆਂ ਬਹੁਤੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਵਾ, ਉਹ ਕੌਮ ਦੀ ਏਕਤਾ ਦੇ ਵਿੱਚ ਹੈ। ਜਿੰਨਾ ਚਿਰ ਤੱਕ ਅਸੀਂ ਗੁਰੂ ਦੀ ਉਸ ਭਾਵਨਾ ਨੂੰ ਨਹੀਂ ਸਮਝਦੇ ਨਾ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਓਨਾ ਚਿਰ ਤੱਕ ਸਾਨੂੰ ਖੁਆਰੀ ਮਿਲੇਗੀ। ਪਰ ਸਾਡੇ ਜੀਵਨ ਦੇ ਵਿੱਚੋਂ ਖੁਆਰੀ ਉਦਣ ਮੁੱਕਣੀ ਆ ਜਿੱਦਣ ਅਸੀਂ ਗੁਰੂ ਦੇ ਲੜ ਲੱਗ ਕੇ ਇੱਕ ਪਰਿਵਾਰ, ਏਕਤਾ, ਇੱਕ ਮੁੱਠਤਾ ਦੇ ਵਿੱਚ ਹੋਵਾਂਗੇ। ਗੁਰੂ ਸਾਹਿਬ ਦਾ ਨਾ ਬਾਣੀ ਦੇ ਵਿੱਚ ਇੱਕ ਬੜਾ ਪਿਆਰਾ ਬਚਨ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਭਈ ਪੱਬਰ ਤੂੰ ਹਰਿਆਵਲਾ। ਗੁਰੂ ਨਾਨਕ ਪਾਤਸ਼ਾਹ ਜਦੋਂ ਉਦਾਸੀਆਂ ਤੇ ਗਏ, ਤਾਂ ਰਾਹ ਦੇ ਵਿੱਚ ਇੱਕ ਬੜੀ ਰਮਣੀਕ ਥਾਂ ਆਈ। ਪਾਤਸ਼ਾਹ ਉੱਥੇ ਬੈਠੇ, ਭਾਈ ਮਰਦਾਨੇ ਦੀ ਰਬਾਬ ਨੇ ਮਿੱਠੀ ਧੁਨ ਕੱਢੀ ਤੇ ਗੁਰੂ ਨੇ ਕੀਰਤਨ ਕੀਤਾ ਮਿਠਾਸ ਨਾਲ। ਪੰਛੀ ਚਹਿ ਚਹਾ ਰਹੇ ਸਨ। ਪਰ ਜਦੋਂ ਕੁਝ ਮਹੀਨਿਆਂ ਬਾਅਦ ਵਾਪਸ ਆਏ, ਉੱਥੇ ਸਰੋਵਰ ਨਹੀਂ ਸੀ, ਉੱਥੇ ਚਿੱਕੜ ਹੋ ਗਿਆ ਸੀ, ਸੜਾਂਦ ਸੀ, ਹਰਿਆਵਲ ਸੋਕੇ 'ਚ ਬਦਲ ਗਈ, ਪੰਛੀ ਉੱਡ ਗਏ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਸਵਾਲ ਕੀਤਾ, ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵਨ, ਕਹਿ ਦੋਖੜੈ ਸੜਿਓ ਏ, ਕਾਲੀ ਹੋਈ ਆ ਦੇਹੁਰੀ, ਨਾਨਕ ਮੈਂ ਤਨ ਭੰਗ। ਪੱਬਰ ਤੂੰ ਸੋਹਣਾ ਸੀ, ਸੋਨੇ ਵਰਗੇ ਕੌਲ ਫੁੱਲ ਖਿੜੇ ਸੀ, ਤੇਰਾ ਰੰਗ ਕਾਲਾ ਕਿਉਂ ਹੋ ਗਿਆ? ਕਿਹੜੇ ਦੁੱਖਾਂ ਦੇ ਵਿੱਚ ਤੂੰ ਸੜ ਗਿਆ ਹੈ? ਤਾਂ ਪੱਬਰ ਦਾ ਜਵਾਬ ਸੀ, ਜਾਣਾ। ਕਹਿੰਦਾ ਮੈਂ ਜਾਣਦਾ ਮੇਰੀ ਹਾਲਤ ਕਿਉਂ ਹੋਈ। ਜਾਣਾ ਪਾਣੀ ਨਾ ਲਹਾਂ, ਜੇ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰ ਫੜੈ, ਚੜੈ ਚਵੱਗਣ ਵਨ। ਉਹ ਕਹਿਣ ਲੱਗਾ, ਪਾਤਸ਼ਾਹ ਮੇਰਾ ਨਾਤਾ ਵਗਦੇ ਹੋਏ ਦਰਿਆ ਦੇ ਨਾਲ ਸੀ, ਉਥੋਂ ਤਾਜ਼ਾ ਪਾਣੀ ਮਿਲਦਾ ਸੀ, ਪਰ ਵਕਤ ਦੀਆਂ ਹਨੇਰੀਆਂ ਨੇ ਮੇਰੇ ਤੇ ਦਰਿਆ ਦੇ ਵਿਚਕਾਰ ਬੰਨ ਬਣਾ ਦਿੱਤਾ। ਹੁਣ ਮੈਨੂੰ ਤਾਜ਼ਾ ਪਾਣੀ ਨਹੀਂ ਮਿਲਦਾ, ਮੈਂ ਆਪਣੇ ਸ਼ੌਹ ਤੋਂ ਟੁੱਟ ਗਿਆ ਤੇ ਸ਼ੌਹ ਤੋਂ ਟੁੱਟਣ ਕਰਕੇ ਮੇਰੀ ਇਹ ਦੁਰਦਸ਼ਾ ਹੈ। ਤੇ ਮੈਂ ਬੇਨਤੀ ਕਰਾਂ ਗੁਰਮੁਖੋ, ਸਾਡਾ ਸ਼ੌਹ ਹੈ ਗੁਰੂ ਗ੍ਰੰਥ ਸਾਹਿਬ। ਜੇ ਅਸੀਂ ਆਪਣੇ ਗੁਰੂ ਨਾਲ ਜੁੜਾਂਗੇ, ਬਾਬਾ ਜੀ ਹੁਣੀ ਇਹੀ ਉਪਰਾਲੇ ਕਰਦੇ ਗੁਰੂ ਨਾਲ ਜੋੜਨਾ। ਜੇ ਆਪਾਂ ਗੁਰੂ ਨਾਲ ਜੁੜਾਂਗੇ ਤਾਂ ਸਾਡੇ ਜੀਵਨ ਦੇ ਵਿੱਚ ਖੇੜਾ ਹੋਵੇਗਾ, ਵਿਕਾਸ ਹੋਵੇਗਾ, ਆਨੰਦ ਹੋਵੇਗਾ। ਪਰ ਜੇ ਅਸੀਂ ਟੁੱਟ ਜਾਵਾਂਗੇ ਤੇ ਸਾਡੇ ਜੀਵਨ ਦੇ ਵਿੱਚ ਵਿਸ਼ੇ ਵਿਕਾਰਾਂ ਦੀ ਸੜਾਂਦ ਹੋਵੇਗੀ। ਤੋ ਲੋੜ ਹੈ ਅਸੀਂ ਜਿਵੇਂ ਸੱਜ ਕੇ ਬੈਠੇ ਹਾਂ, ਆਪਣੇ ਗੁਰੂ ਦੇ ਨਾਲ ਜੁੜੀਏ, ਅੰਦਰੋਂ ਜੁੜੀਏ। ਕੱਲ ਜਿਵੇਂ ਅੰਮ੍ਰਿਤ ਸੰਚਾਰ ਹੋਣਾ ਹੈ, 9 ਤੋਂ 10 ਦਾ ਸਮਾਂ ਦੱਸਿਆ ਜਾ ਰਿਹਾ ਪ੍ਰਬੰਧਕਾਂ ਵੱਲੋਂ।
ਆਪਾਂ ਵੱਡੀ ਗਿਣਤੀ ਦੇ ਵਿੱਚ ਆਈਏ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਅੰਮ੍ਰਿਤ ਨਹੀਂ ਛਕਿਆ, ਉਹ ਗੁਰੂ ਵਾਲੇ ਬਣਨ, ਕਿਉਂਕਿ ਸਿੱਖੀ ਦੇ ਵਿੱਚ ਸਿਧਾਂਤ ਹੈ, ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ। ਪਰ ਗੁਰੂ ਪੰਥ ਦਾ ਹਿੱਸਾ ਬਣ ਸਕਦੇ ਆ ਅੰਮ੍ਰਿਤ ਛਕ ਕੇ। ਅੰਮ੍ਰਿਤ ਧਾਰੀ ਹੋਈਏ, ਗੁਰੂ ਵਾਲੇ ਬਣੀਏ, ਇੱਕ ਦੂਜੇ ਸਿੱਖ ਦੀ ਕਦਰ ਕਰਕੇ। ਮੈਂ ਹਰ ਥਾਂ ਤੇ ਇਹ ਬੇਨਤੀ ਦੁਹਰਾਉਣਾ ਵਾਂ, ਗੁਰੂ ਨੇ ਸਾਨੂੰ ਮੁਹੱਬਤ, ਪ੍ਰੇਮ ਸਿਖਾਇਆ ਵਾ।